ਸਤਿ ਸ਼੍ਰੀ ਅਕਾਲ ਜੀ। ਇਸ ਵੇਲੇ 23 ਜੁਲਾਈ 2025 ਦੇ ਰਾਤ ਦੇ 8 ਵੱਜ ਰਹੇ ਨੇਗੇ। ਲੈ ਕੇ ਹਾਜ਼ਰ ਹਾਂ ਮੌਸਮ ਦੀ ਜਾਣਕਾਰੀ। ਜੁੜ ਗਏ ਹੋ ਮੌਸਮ ਦੀ ਵੈਦਰ ਚੈਨਲ ਦੇ ਨਾਲ। ਸਭ ਤੋਂ ਪਹਿਲਾਂ ਅੱਜ ਜਿਹੜੀ ਹੁੰਮਸ ਆ, ਉਹ ਬਹੁਤੇ ਖੇਤਰਾਂ ਦੇ ਵਿੱਚ ਬਹੁਤ ਓਵਰ ਹੋਈ ਪਈ ਆ, ਚਾਹੇ ਕਿਤੇ ਮੀਂਹ ਪਿਆ ਚਾਹੇ ਨਹੀਂ ਪਿਆ। ਅੱਜ ਤੜਕਸਾਰ ਮਾਝੇ ਦੇ ਉਹਨਾਂ ਖੇਤਰਾਂ 'ਚ ਦੁਬਾਰੇ ਮੀਂਹ ਪਿਆ, ਜਿਹੜੇ ਖੇਤਰਾਂ ਦੇ ਵਿੱਚ ਬੀਤੇ ਕੱਲ੍ਹ ਤਕੜਾ ਮੀਂਹ ਪਿਆ, ਖਾਸ ਤੌਰ ਤੇ ਤਰਨਤਾਰਨ ਜ਼ਿਲ੍ਹੇ ਦੇ ਵਿੱਚ ਪੱਟੀ ਖੇਤਰ ਜਾਂ ਫਿਰ ਮੋਗਾ ਜਾਂ ਲੁਧਿਆਣਾ ਦੇ ਦੱਖਣੀ ਖੇਤਰਾਂ ਦੇ ਵਿੱਚ ਜਿੱਥੇ ਕੱਲ੍ਹ ਬਹੁਤ ਭਾਰੀ ਮੀਂਹ ਪਿਆ, ਉਹਨਾਂ ਖੇਤਰਾਂ ਦੇ ਵਿੱਚ ਫਿਰ ਮੀਂਹ ਵੇਖਣ ਨੂੰ ਮਿਲਿਆ। ਇਸ ਤੋਂ ਇਲਾਵਾ ਮਲੇਰਕੋਟਲਾ, ਪਟਿਆਲਾ ਤੇ ਸ਼ਾਮ ਹੁੰਦਿਆਂ ਹੁੰਦਿਆਂ ਉੱਤਰੀ ਹਰਿਆਣਾ ਦੇ ਕੁਝ ਖੇਤਰਾਂ ਦੇ ਵਿੱਚ ਅੱਜ ਮੀਂਹ ਦੀਆਂ ਜਿਹੜੀਆਂ ਝੱਟਾਂ ਵੇਖਣ ਨੂੰ ਮਿਲੀਆਂ ਨੇਗੀਆਂ। ਜਿੱਥੋਂ ਤੱਕ ਤਾਪਮਾਨ ਦੀ ਗੱਲ ਆ ਤਾਂ ਰਾਤ ਤੇ ਦਿਨ ਦੇ ਤਾਪਮਾਨ ਦੇ ਵਿੱਚ ਕੋਈ ਬਹੁਤਾ ਫਰਕ ਨਹੀਂ, 3-4 ਡਿਗਰੀ ਸੈਲਸੀਅਸ ਦਾ ਫਰਕ ਚੱਲ ਰਿਹਾ। ਰਾਤਾਂ ਦਾ ਤਾਪਮਾਨ ਜਿੱਥੇ 24, 25, 26, 27 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਚੱਲ ਰਿਹਾ, ਤਾਂ ਉੱਥੇ ਜਿਹੜਾ ਦਿਨ ਦਾ ਤਾਪਮਾਨ ਉਹ 31, 32, 33, 34 ਡਿਗਰੀ ਸੈਲਸੀਅਸ ਦੇ ਨੇੜੇ ਤੇੜੇ ਬਣਿਆ ਹੋਇਆ। ਪੰਜਾਬ ਤੇ ਪੰਜਾਬ ਦੇ ਨਾਲ ਲੱਗਦੇ ਖੇਤਰਾਂ ਦਾ ਆਪਾਂ ਜ਼ਿਕਰ ਕਰੀਏ। ਜੇਕਰ ਆਉਂਦੇ 24 ਘੰਟਿਆਂ ਦਾ ਗੱਲ ਕਰੀਏ, ਜਾਣੀ ਕਿ ਕੱਲ੍ਹ ਨੂੰ, ਕਿਉਂਕਿ ਮੋਸਟਲੀ ਮੌਨਸੂਨ ਦਾ ਮੀਂਹ ਜੁਲਾਈ ਦੇ ਵਿੱਚ ਜਿਹੜਾ ਸਵੇਰ ਦੇ 1-2 ਵਜੇ ਤੋਂ ਸ਼ੁਰੂ ਹੁੰਦਾ ਤੇ ਦੁਪਹਿਰ ਦੇ 12 ਕੁ ਵਜੇ ਤੋਂ ਪਹਿਲਾਂ ਨਿਬੜ ਜਾਂਦਾ, ਜਿਹੜਾ ਵਾਈਡ ਸਪਰੈਡ ਪੈਂਦਾ, ਜਿਹੜਾ ਪੈਚੀ ਜੇ ਪੈਂਦਾ, ਕਿਤੇ ਕਿਤੇ ਪੈਂਦਾ, ਉਹ ਫਿਰ ਦੁਪਹਿਰ ਤੋਂ ਬਾਅਦ ਸ਼ੁਰੂ ਹੁੰਦਾ। ਤਾਂ ਕੱਲ੍ਹ ਨੂੰ ਦੁਬਾਰਾ ਤੋਂ ਫੇਰ, ਕਿਉਂਕਿ ਇੱਕ ਤਾਂ ਉੱਪਰਲੇ ਪੱਧਰ ਤੇ ਵੈਸਟਰਨ ਡਿਸਟਰਬੈਂਸ ਆ, ਉਸ ਤੋਂ ਹੇਠਲੇ ਪੱਧਰ ਤੇ ਅਪਰ ਏਅਰ ਸਰਕੂਲੇਸ਼ਨ ਬਣਿਆ ਹੋਇਆ ਹੈਗਾ, ਜਿਹਦੇ ਨਾਲ ਮਾਝਾ ਦੁਆਬਾ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ ਕੱਲ੍ਹ ਨੂੰ ਤੜਕਸਾਰ। ਤੇ ਇਸ ਤੋਂ ਇਲਾਵਾ ਜਿਹੜਾ ਸਾਊਥ ਵੈਸਟ ਮਾਲਵਾ ਤੇ ਸੈਂਟਰਲ ਮਾਲਵਾ ਦੇ ਵਿੱਚ ਫਿਰ ਮੀਂਹ ਪੈਣ ਦੇ ਆਸਾਰ ਨੇ, ਜਾਣੀ ਫਿਰੋਜ਼ਪੁਰ, ਫਾਜ਼ਿਲਕਾ, ਮੋਗਾ, ਮੁਕਤਸਰ ਸਾਹਿਬ, ਫਰੀਦਕੋਟ, ਲੁਧਿਆਣਾ, ਬਰਨਾਲਾ, ਕੁਝ ਹਲਕੇ ਬਠਿੰਡਾ ਦੇ, ਮਲੇਰਕੋਟਲਾ ਤੇ ਇਸ ਤੋਂ ਇਲਾਵਾ ਫਤਿਹਗੜ੍ਹ ਸਾਹਿਬ, ਪਟਿਆਲਾ, ਇਹਨਾਂ ਖੇਤਰਾਂ ਦੇ ਵਿੱਚ ਮੀਂਹ ਪੈਣ ਦੇ ਆਸਾਰ ਨੇ ਅਗਲੇ 24 ਘੰਟੇ ਦੇ ਦੌਰਾਨ। ਦੱਸੇ ਗਏ ਜ਼ਿਲ੍ਹਿਆਂ ਦੇ ਵਿੱਚੋਂ ਕੁਝ ਜ਼ਿਲ੍ਹੇ ਮੀਂਹ ਤੋਂ ਬਿਨਾਂ ਵੀ ਰਹਿ ਸਕਦੇ ਨੇ, ਕਿਉਂਕਿ ਕਾਫੀ ਸੱਜਣ ਇਤਰਾਜ਼ ਕਰਦੇ ਹੁੰਦੇ ਆ ਕਿ ਸਾਡੇ ਪਿਛਲੇ 3-4 ਦਿਨਾਂ ਦੇ ਵਿੱਚ ਮੀਂਹ ਨਹੀਂ ਆਇਆ, ਤੇ ਕਾਫੀ ਸੱਜਣ ਇਤਰਾਜ਼ ਕਰਦੇ ਹੁੰਦੇ ਆ ਕਿ ਪਿਛਲੇ 3-4 ਦਿਨਾਂ ਦੇ ਵਿੱਚ ਲਗਾਤਾਰ ਮੀਂਹ ਆ ਰਿਹਾ। ਮੌਨਸੂਨ ਦਾ ਸਿਸਟਮ ਇਦਾਂ ਹੀ ਹੁੰਦਾ, ਜਿੱਥੇ ਵਰ੍ਹਨਾ ਸ਼ੁਰੂ ਕਰ ਦੇਵੇ ਉਹਨਾਂ ਇਲਾਕਿਆਂ ਦੇ ਵਿੱਚ ਵਾਰ-ਵਾਰ ਮੀਂਹ ਡਿੱਗਦਾ ਰਹਿੰਦਾ ਗਾ। ਕੁੱਲ ਮਿਲਾ ਕੇ ਅਗਲੇ 2 ਦਿਨਾਂ ਦੇ ਦੌਰਾਨ ਮਾਲਵੇ ਦਾ ਕਾਫੀ ਖੇਤਰ ਆ ਜਿਹੜਾ ਮੌਨਸੂਨ ਉਹ ਕਵਰ ਕਰੂ। ਜਿਹੜੇ ਜ਼ਿਲ੍ਹਿਆਂ ਦਾ ਜ਼ਿਕਰ ਨਹੀਂ ਕੀਤਾ, ਜਿਵੇਂ ਬਠਿੰਡਾ ਹੋਇਆ, ਮਾਨਸਾ ਹੋਇਆ, ਸੰਗਰੂਰ ਹੋਇਆ, ਉਹਨਾਂ ਖੇਤਰਾਂ ਤੱਕ ਵੀ ਹੋ ਸਕਦਾ 25 ਦੀ ਸਵੇਰ ਤੱਕ ਮੀਂਹ ਪਹੁੰਚਦਾ ਹੋ ਜਾਵੇ। ਜੇ ਕੱਲ੍ਹ ਨੂੰ ਹੀ ਕੰਮ ਤਕੜਾ ਹੋ ਗਿਆ, ਹੋ ਸਕਦਾ ਕੱਲ੍ਹ ਨੂੰ ਵੀ ਉਹਨਾਂ ਖੇਤਰਾਂ ਦੇ ਵਿੱਚ ਮੀਂਹ ਪਹੁੰਚਦਾ ਹੋ ਜਾਵੇ। ਮਾੜਾ ਮੋਟਾ ਉੱਤਰੀ ਰਾਜਸਥਾਨ ਦੇ ਖੇਤਰਾਂ ਤੱਕ ਤੇ ਹਰਿਆਣੇ ਦੇ ਵੀ ਕਾਫੀ ਖੇਤਰਾਂ ਤੱਕ ਆਉਂਦੇ 48 ਘੰਟੇ ਦੇ ਦੌਰਾਨ ਜਿਹੜਾ ਮੀਂਹ ਖਾਸ ਤੌਰ ਤੇ ਪੰਜਾਬ ਦੇ ਨਾਲ ਲੱਗਦੇ ਜਿਹੜੇ ਜ਼ਿਲ੍ਹੇ ਨੇ ਉਹਨਾਂ ਤੱਕ ਪਹੁੰਚਣ ਦੇ ਆਸਾਰ ਬਣੇ ਹੋਏ ਨੇ। ਮੀਂਹਾਂ ਦਾ ਇਹ ਸਿਸਟਮ ਰੁਕਣਾ ਨਹੀਂ। ਇਸ ਤੋਂ ਬਾਅਦ 28, 29, 30, 31 ਨੂੰ ਦੁਬਾਰਾ ਤੋਂ ਫੇਰ ਹਰਿਆਣਾ ਹੋਇਆ, ਪੰਜਾਬ ਹੋਇਆ, ਹਿਮਾਚਲ ਹੋਇਆ, ਉੱਤਰਾਖੰਡ ਹੋਇਆ, ਚੰਡੀਗੜ੍ਹ, ਦਿੱਲੀ, ਵੈਸਟਰਨ ਯੂਪੀ, ਜਿਹੜਾ ਮੌਨਸੂਨ ਦੇ ਮੀਂਹ ਉਹ ਜੰਮ ਕੇ ਵਰ੍ਹਨਗੇ। ਜਿੱਥੋਂ ਤੱਕ ਡੈਮਾਂ ਦੇ ਡਾਟੇ ਦੀ ਗੱਲ ਕਰੀਏ ਕਿ ਜਿਹੜੇ ਤਿੰਨ ਵੱਡੇ ਡੈਮ ਨੇ ਪੰਜਾਬ ਤੇ ਹਿਮਾਚਲ ਦੇ ਬਾਰਡਰ ਜੇ ਤੇ, ਸਭ ਤੋਂ ਪਹਿਲਾਂ ਭਾਖੜਾ ਡੈਮ, ਜਿਹਦੀ ਕਪੈਸਿਟੀ 1685 ਫੁੱਟ ਹੈ। ਅੱਜ 23 ਜੁਲਾਈ ਨੂੰ ਸਵੇਰੇ 6 ਵਜੇ ਉਹਦਾ ਜਿਹੜਾ ਪਾਣੀ ਦਾ ਪੱਧਰ ਸੀ ਉਹ 1607 ਕੁ ਫੁੱਟ ਦੇ ਨੇੜੇ ਗੇੜੇ ਜੇ ਸੀਗਾ। ਤੇ ਇਸ ਤੋਂ ਇਲਾਵਾ ਪੌਂਗ ਡੈਮ ਆ, ਜਿਹਦੀ ਫੁੱਲ ਕਪੈਸਿਟੀ 1400 ਫੁੱਟ ਆ। ਅੱਜ ਸਵੇਰੇ 6 ਵਜੇ 23 ਜੁਲਾਈ 25 ਨੂੰ ਉਹਦਾ ਜਿਹੜਾ ਪਾਣੀ ਦਾ ਲੈਵਲ ਸੀ, ਉਹ 1339 ਫੁੱਟ ਦੇ ਨੇੜੇ ਤੇੜੇ ਜੇ ਸੀਗਾ। 1400 ਫੁੱਟ ਕਪੈਸਿਟੀ ਆ, 1339 ਫੁੱਟ ਦੇ ਨੇੜੇ ਤੇੜੇ ਜੇ ਸੀਗਾ। ਥੀਨ ਡੈਮ ਜਿਹੜਾ ਰਾਵੀ ਦੇ ਉੱਪਰ ਬਣਿਆ ਹੋਇਆ, ਜਿਹਦੀ ਕਪੈਸਿਟੀ ਲਗਭਗ 1732 ਫੁੱਟ ਦੇ ਕਰੀਬ ਆ, ਤੇ ਉਹਦੇ ਵਿੱਚ ਅੱਜ ਸਵੇਰੇ ਪਾਣੀ ਦਾ ਪੱਧਰ 1659 ਫੁੱਟ ਦੇ ਕਰੀਬ ਬਣਿਆ ਹੋਇਆ ਸੀ। ਇਸ ਤੋਂ ਇਲਾਵਾ ਇਹਨਾਂ ਡੈਮਾਂ ਤੋਂ ਥੱਲੇ ਜਿਹੜੇ ਦਰਿਆ ਆਉਂਦੇ ਨੇ, ਰਾਵੀ ਹੋਇਆ, ਬਿਆਸ ਹੋਇਆ, ਸਤਲੁਜ ਹੋਇਆ, ਜਦੋਂ ਸਾਉਣ ਦੇ ਮੀਂਹ ਪੈਂਦੇ ਨੇ, ਉਹਨਾਂ ਦੇ ਵਿੱਚ ਥੋੜਾ ਬਹੁਤਾ ਪਾਣੀ ਤਾਂ ਆਮ ਤੌਰ ਤੇ ਵਧਣਾ ਹੀ ਹੁੰਦਾਗਾ, ਪਰ ਜਿਹੜਾ ਉਹਨਾਂ ਵਿੱਚ ਵੱਡੇ ਪੱਧਰ ਤੇ ਪਾਣੀ ਵਧਣਾ ਹੁੰਦਾ, ਜਦੋਂ ਹਿਮਾਚਲ ਦੇ ਇਲਾਕਿਆਂ ਦੇ ਵਿੱਚ ਭਾਰੀ ਮੀਂਹ ਪੈ ਜਾਂਦੇ ਨੇ, ਜਦੋਂ ਡੈਮ ਪੂਰੇ ਭਰ ਜਾਂਦੇ ਨੇ, ਤਾਂ ਉਹ ਪਾਣੀ ਦੱਸ ਕੇ ਡਾਊਨ ਸਟ੍ਰੀਮ ਛੱਡਿਆ ਜਾ ਰਿਹਾ ਹੈਗਾ, ਛੱਡਿਆ ਜਾਂਦਾ ਹੁੰਦਾ। ਹਾਲ ਫਿਲਹਾਲ ਨਹੀਂ ਛੱਡਿਆ ਜਾ ਰਿਹਾ, ਕਿਉਂਕਿ ਹਾਲ ਫਿਲਹਾਲ ਡੈਮਾਂ ਦੇ ਫਲੱਡ ਗੇਟਾਂ ਤੱਕ ਪਾਣੀ ਪਹੁੰਚੇ ਹੀ ਨਹੀਂ। ਜਦੋਂ ਫਲੱਡ ਗੇਟਾਂ ਤੱਕ ਪਹੁੰਚਿਆ ਨਹੀਂ ਤਾਂ ਉਹਨੂੰ ਛੱਡਿਆ ਨਹੀਂ ਜਾ ਸਕਦਾ ਤੇ ਨਾ ਹੀ ਜੁਲਾਈ ਦੇ ਆਖਰੀ ਦਿਨਾਂ ਦੇ ਤੱਕ ਉਹਨੂੰ ਛੱਡਣ ਦੇ ਕੋਈ ਅਸਾਰ ਬਣਦੇ ਜਾਪ ਰਹੇ ਨੇ। ਘੱਗਰ ਬਾਰੇ ਇਹ ਅਪਡੇਟ ਆ ਕਿ ਬੀਤੇ ਪਰਸੋਂ ਹਿਮਾਚਲ ਦੇ ਉਹਨਾਂ ਇਲਾਕਿਆਂ ਦੇ ਵਿੱਚ ਮੀਂਹ ਜ਼ਰੂਰ ਪਿਆ ਸੀ ਜਿੱਥੇ ਘੱਗਰ ਚੱਲ ਕੇ ਜਦੋਂ ਸਹਾਇਕ ਨਦੀਆਂ ਆਉਂਦੀਆਂ ਨੇ, ਪਰ ਪਿਛਲੇ 24 ਘੰਟਿਆਂ ਦੇ ਵਿੱਚ ਉਹਨਾਂ ਖੇਤਰਾਂ ਦੇ ਵਿੱਚ ਕੁਝ ਖਾਸ ਮੀਂਹ ਨਹੀਂ ਪਿਆ। ਸੋ ਅਗਲੇ ਦਿਨਾਂ ਦੇ ਦੌਰਾਨ ਘੱਗਰ ਮਾੜਾ ਮੋਟਾ ਚੱਲ ਰਿਹਾ, ਉਸ ਤਰ੍ਹਾਂ ਚੱਲਦੇ ਰਹਿਣ ਦੇ ਅਸਾਰ ਹੋਣਗੇ, ਪਰ ਉਹਦੇ ਬਾਰੇ ਕੋਈ ਅਲਰਟ ਫਿਲਹਾਲ ਨਹੀਂ ਹੈਗਾ। ਕੁੱਲ ਮਿਲਾ ਕੇ ਅਗਲੇ 48 ਘੰਟੇ ਦੌਰਾਨ ਜੰਮੂ ਕਸ਼ਮੀਰ ਤੇ ਹਿਮਾਚਲ ਦੇ ਵਿੱਚ ਕਈ ਥਾਵਾਂ ਤੇ ਭਾਰੀ ਮੀਂਹ ਡਿੱਗ ਸਕਦਾ ਤੇ ਕਿਤੇ ਕਿਤੇ ਬੱਦਲ ਫਟਣ ਦੀਆਂ ਘਟਨਾਵਾਂ ਵਾਪਰ ਸਕਦੀਆਂ ਨੇ। ਇਸ ਤੋਂ ਇਲਾਵਾ ਪੰਜਾਬ ਦੇ ਪੱਛਮੀ ਜ਼ਿਲ੍ਹੇ ਤੇ ਸੈਂਟਰਲ ਪੰਜਾਬ, ਇਹਨਾਂ ਖੇਤਰਾਂ ਦੇ ਵਿੱਚ ਵੀ ਕਿਤੇ ਕੱਲ ਨੂੰ ਜਾਂ ਪਰਸੋਂ ਨੂੰ ਹਜੇ ਭਾਰੀ ਮੀਂਹ ਪੈਣ ਦੇ ਹੋਰ ਅਸਾਰ ਬਣੇ ਹੋਏ ਨੇ। ਸੋ ਇੰਨਾ ਕੁ ਅਪਡੇਟ ਆ। ਕਈ ਖੇਤਰਾਂ ਨੂੰ ਦੁਬਾਰਾ ਤੋਂ ਮੀਂਹ ਦੱਬੂਗਾ ਤੇ ਕਈ ਖੇਤਰ ਮੀਂਹ ਤੋਂ ਬਿਨਾਂ ਵੀ ਰਹਿ ਸਕਦੇ ਨੇ। ਜੁੜੇ ਰਹੋ mausam The Weather channel ਦੇ ਨਾਲ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।